ਲੋਕ ਜਦੋਂ ਚਾਹੁਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹੁਣ ਬੰਦਾ ਫਰਸ਼ ਤੇ। ਬੜੇ ਬੜੇ ਡੇਗੇ ਵੀ ਥੱਲੇ ਜੇ ਹੰਕਾਰ ਆ ਜੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਣ। ਸੋ ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਨੇ ਇੱਕ ਬੜੇ ਸਾਜ਼ਿਸ਼ ਦੇ ਤਹਿਤ, ਬੜੀ ਸੋਚੀ ਸਮਝੀ ਨੀਤੀ ਦੇ ਤਹਿਤ ਇਹ ਸਰਕਾਰੀ ਅਦਾਰੇ ਖਤਮ ਕੀਤੇ। ਮਤਲਬ ਕਹਿੰਦੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਇੰਨਾ ਬੁਰਾ ਹਾਲ ਕਰ ਦੋ ਕਿ ਲੋਕ ਕਹਿਣ ਚਲੋ ਕੋਈ ਨਹੀਂ, ਆਪਣਾ ਜਨਮ ਤਾਂ ਇੱਧਰ ਲੰਘ ਜੂਗਾ, ਪਰ ਜਵਾਕਾਂ ਨੂੰ ਪੜ੍ਹਾ ਲਈਏ, ਸਰਕਾਰੀ 'ਚ ਤਾਂ ਪੜ੍ਹਾਈ ਹੈ ਨਹੀਂ, ਪ੍ਰਾਈਵੇਟ 'ਚ ਪੜ੍ਹਾਈਏ। ਤੇ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕਰਕੇ, ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕੀਤੀ ਕਿ ਤੁਹਾਨੂੰ ਅਸੀਂ ਕਸਟਮਰ ਦੇਵਾਂਗੇ, ਤੁਸੀਂ ਸਾਨੂੰ ਇੰਨਾ ਦੇ ਦਿਓ। ਸਰਕਾਰੀ ਸਕੂਲ ਖਤਮ ਕਰਕੇ ਆਹ ਪ੍ਰਾਈਵੇਟ ਲਿਸ਼ਕਦੇ ਸ਼ੀਸ਼ਿਆਂ ਵਾਲੇ ਸਕੂਲ ਬਣਾਤੇ, ਉੱਥੇ ਆਮ ਬੰਦਾ ਬੱਚੇ ਨੂੰ ਪੜ੍ਹਾ ਨਹੀਂ ਸਕਦਾ। ਫਿਰ ਅਸੀਂ ਸਰਕਾਰੀ ਹਸਪਤਾਲ ਖਤਮ ਕਰਤੇ, ਐਕਸਰੇ ਦੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲ੍ਹਣੇ, ਕੋਈ ਡਾਕਟਰ ਨਹੀਂ, ਕੋਈ ਮਸ਼ੀਨ ਨਹੀਂ, ਕੋਈ ਦਵਾਈ ਨਹੀਂ। ਜਾਂ ਤਾਂ ਮਰੋ ਜਾਂ ਪ੍ਰਾਈਵੇਟ ਜਾ ਕੇ ਮੋਟੀਆਂ ਮੋਟੀਆਂ ਫੀਸਾਂ ਭਰੋ। ਕਈ ਘਰਾਂ 'ਚ ਤਾਂ ਮੈਂ ਇਹ ਹਾਲ ਦੇਖਿਆ ਕਿ ਕੈਂਸਰ ਹੋ ਗਿਆ ਜਾਂ ਕੋਈ ਹੋਰ ਨਾਮੁਰਾਦ ਬਿਮਾਰੀ ਹੋ ਗਈ, ਖੁਦ ਕਹਿ ਰਿਹਾ ਬਜ਼ੁਰਗ ਜਾਂ ਲਾਣੇਦਾਰ ਜਿਹੜਾ ਮੁਖੀਆ ਘਰ ਦਾ ਜਿਹੜਾ ਬਿਮਾਰ ਹੈ, ਉਹ ਖੁਦ ਕਹਿ ਰਿਹਾ ਆਪਣੇ ਪਰਿਵਾਰ ਨੂੰ, ਮੇਰਾ ਇਲਾਜ ਨਾ ਕਰਾਇਓ, ਜਿਹੜੇ 2 ਕਿੱਲੇ 1.5 ਕਿੱਲਾ ਪੈਲੀ ਹੈ ਵਿਕ ਜੂਗੀ, ਕੁਛ ਨਹੀਂ ਹੁੰਦਾ, ਮੈਂ ਤਾਂ ਆਪਦੀ ਭੋਗ ਲਈ ਜਿੰਨੀ ਭੋਗਣੀ ਹੈ। ਮੰਜਿਆਂ ਤੇ ਪਏ ਮੌਤ ਦਾ ਇੰਤਜ਼ਾਰ ਕਰ ਰਹੇ ਨੇ। ਆਹ ਹਾਲਤ ਹੋਈ ਦੇਖੀ ਹੈ ਮੈਂ ਪਿੰਡਾਂ 'ਚ, ਕਿਉਂਕਿ ਸਰਕਾਰੀ 'ਚ ਇਲਾਜ ਹੈ ਨਹੀਂ, ਪ੍ਰਾਈਵੇਟ 'ਚ ਕਰਾ ਨਹੀਂ ਸਕਦੇ। ਸੋ ਬੜਾ ਮੈਨੂੰ ਦੁੱਖ ਆਉਂਦਾ ਸੀ ਉਦੋਂ, ਯਾਰ ਇਹ ਕੀ ਹੋ ਰਿਹਾ ਹੈ। ਪਰ ਮੇਰੇ ਵੱਸ ਦੀ ਗੱਲ ਨਹੀਂ ਸੀਗੀ, ਕਿਉਂਕਿ ਮੈਂ ਠੀਕ ਹੈ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਮੈਂ ਸਿਸਟਮ ਤੇ ਸਟਾਇਰ ਕਰਦਾ ਸੀ, ਸੀਡੀਜ਼ ਰਾਹੀਂ, ਕੈਸੇਟਸ ਰਾਹੀਂ ਜਾਂ ਸੀਰੀਅਲਸ ਰਾਹੀਂ, ਪਰ ਮੈਂ ਕੁਝ ਇੰਪਲੀਮੈਂਟ ਨਹੀਂ ਕਰ ਸਕਦਾ ਸੀ ਕੋਈ ਵੀ, ਮੈਂ ਡੀਸੀ ਜਾਂ ਐਸਐਸਪੀ ਨੂੰ ਆਰਡਰ ਨਹੀਂ ਦੇ ਸਕਦਾ ਸੀ ਕੋਈ। ਫਿਰ ਮੈਂ ਸੋਚਿਆ ਭਗਵੰਤ ਮਾਨਾ, ਜੇ ਨਰਮੇ ਨੂੰ ਜਾਂ ਝੋਨੇ ਨੂੰ ਕੋਈ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਤਾਂ ਸੁੰਡੀ ਹਟਦੀ ਨਹੀਂ, ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪਊਗਾ ਖੇਤ ਦੇ। ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪਊਗਾ। ਜੇ ਸਿਸਟਮ ਸੱਚੀ ਮੁੱਚੀ ਸਾਫ਼ ਕਰਨਾ ਤਾਂ ਸਿਸਟਮ ਦੇ ਵਿੱਚ ਵੜਨਾ ਪਊਗਾ। ਹਾਂ, ਇਹ ਵੀ ਮੈਂ ਪਹਿਲਾਂ ਹੀ ਪ੍ਰਪੇਅਰ ਸੀ ਕਿ ਇੱਧਰੋਂ ਤਾਰੀਫ ਦੀ ਉਮੀਦ ਨਾ ਕਰੀ, ਗਾਲਾਂ ਹੀ ਪੈਣਗੀਆਂ, ਆਲੋਚਨਾ ਹੀ ਹੋਊਗੀ, ਜੋ ਮਰਜ਼ੀ ਲਿਆਉਣ ਇੱਧਰੋਂ ਉੱਧਰੋਂ ਝੂਠਾ ਸੱਚਾ ਕੱਢ ਕੇ ਤੇਰੇ ਤੇ ਲਾਈ ਜਾਣਗੇ, ਪਰ ਜੇ ਪਬਲਿਕ ਤੇਰੇ ਨਾਲ ਹੋ ਜਾਊਗੀ ਫਿਰ ਤੈਨੂੰ ਆਲੋਚਨਾ ਦੀ ਪਰਵਾਹ ਨਹੀਂ। ਜਦੋਂ ਪਬਲਿਕ ਦਾ ਸ਼ੈਲਟਰ ਸਾਹਮਣੇ, ਪਬਲਿਕ ਦੀ ਦੀਵਾਰ ਖੜੀ ਹੈ ਰੋਕਣ ਵਾਸਤੇ, ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਮੈਂ ਫੈਸਲਾ ਕੀਤਾ ਰਾਜਨੀਤੀ 'ਚ। ਰਾਜਨੀਤੀ ਤੁਸੀਂ ਕਮਾਲ ਕਰਤੀ। ਮੈਂ ਤਾਂ 8 ਸਾਲਾਂ ਦੀ ਰਾਜਨੀਤਿਕ ਕਰੀਅਰ ਮੇਰਾ ਤਾਂ 8 ਸਾਲਾਂ 'ਚ ਇਹ ਵੀ ਨਹੀਂ ਹੈਗਾ ਕਿ 8 ਸਾਲਾਂ ਜਿਹੜੇ ਹਰਾਏ ਨੇ, ਉਹ ਕੋਈ ਆਮ ਸੀਗੇ, ਘਰਾਣੇ ਸੀ ਘਰਾਣੇ। ਕਈ ਕਈ ਪੀੜ੍ਹੀਆਂ ਤੋਂ ਲੈ ਕੇ ਅਗਲੀਆਂ ਪੀੜ੍ਹੀਆਂ ਤੱਕ ਤਾਂ ਸੋਚੀ ਬੈਠੇ ਸੀ ਕਿ ਅਸੀਂ ਦੋ ਹੀ ਹੁੰਨੇ ਆ ਬਸ, ਆਪਸ 'ਚ ਗੱਲਬਾਤ ਹੋਈ ਹੋਈ ਹੈ, ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਆਹ ਨੀਤੀ ਸੀ। ਉਹਨਾਂ ਨੇ ਸੋਚਿਆ ਨਹੀਂ ਸੀ ਕਦੇ ਕਿ ਸਤੌਜ ਪਿੰਡ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ, ਵੀ ਜਿਹੜਾ ਆਊਗਾ ਤੇ ਤੁਹਾਡੇ ਪੋਲ ਖੋਲੂ ਸਾਰੇ ਤੇ ਤੁਹਾਡਾ ਪੁਰਾਣਾ ਹਿਸਾਬ ਵੀ ਲਊਗਾ। ਇਹ ਕਦੇ ਵੀ ਨਹੀਂ ਸੋਚਿਆ ਸੀ। ਇਸੇ ਕਰਕੇ ਤੜਫਾਹਟ ਜ਼ਿਆਦਾ ਹੈ।